ਦੋਸਤੋ, ਮੈਂ ਸੁਖਵਿੰਦਰ ਸਿੰਘ ਧਾਲੀਵਾਲ ਅੱਜ ਪਹੁੰਚੇ ਹਾਂ ਵਿਧਾਨ ਸਭਾ ਹਲਕਾ ਭਦੌੜ ਦੇ ਪਿੰਡ ਨੈਣੇਵਾਲ ਵਿਖੇ, ਜਿੱਥੇ ਪਿਛਲੇ ਕਰੀਬ ਚਾਰ ਮਹੀਨਿਆਂ ਤੋਂ ਆਹ ਸੜਕ ਤੇ ਜਿਹੜਾ ਪਾਇਆ ਹੋਇਆ ਪੱਥਰ ਕਾਰਨ ਲੋਕਾਂ ਨੂੰ ਸਮੱਸਿਆ ਕੀ ਆਉਣ ਜਾਣ ਵਾਲਿਆਂ ਨੂੰ। ਇਹ ਮੇਨ ਰੋਡ ਆ ਬਰਨਾਲਾ ਬਠਿੰਡਾ ਰੋਡ ਦਾ, ਜਿਹੜਾ ਇੱਥੋਂ ਪਿੰਡ ਆ ਇਹ ਨੈਣੇਵਾਲ, ਨੈਣੇਵਾਲ ਤੋਂ ਲੈ ਕੇ ਛੰਨਾ ਗੁਲਾਬ ਸਿੰਘ ਵਾਲਾ, ਛੰਨਾ ਗੁਲਾਬ ਸਿੰਘ ਵਾਲਾ ਤੋਂ ਜਿਹੜਾ ਭਦੌੜ ਲਿੰਕ ਰੋਡ ਜਾਂਦਾ ਗਾ, ਉਸ ਤੇ ਵੀ ਪੱਥਰ ਪਾਇਆ ਹੋਇਆ। ਪਰੰਤੂ ਪਿੰਡਾਂ ਦੇ ਲੋਕਾਂ ਦੀ ਮੰਗ ਹੈਗੀ, ਜਿਹੜੇ ਠੇਕੇਦਾਰ ਆ ਤੇ ਸਰਕਾਰੀ ਅਧਿਕਾਰੀ ਆ, ਪ੍ਰਸ਼ਾਸਨ ਆ, ਉਹ ਇਹਨਾਂ ਵੱਲ ਕੋਈ ਧਿਆਨ ਨਹੀਂ ਦੇ ਰਿਹਾ। ਜਿਹੜੇ ਪਿੰਡਾਂ ਦੇ ਲੋਕਾਂ ਦੀ ਸਮੱਸਿਆ ਗੀ, ਉਹ ਸਮੱਸਿਆ ਨੂੰ ਲੈ ਕੇ ਅੱਜ ਪਿੰਡ ਵਾਸੀ ਨੈਣੇਵਾਲ ਦੇ ਜਿਹੜੇ ਇਕੱਠੇ ਹੋਏ ਆ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਵੀ ਉਹ ਇਹ ਸੜਕ ਦੇ ਮੁੱਦੇ ਤੇ ਕੀ ਕਹਿਣਾ ਚਾਹੁੰਦੇ ਆ, ਕੀ ਨਹੀਂ। ਵੀ ਸਰਕਾਰਾਂ ਜਿਹੜੀਆਂ ਸੁੱਤੀਆਂ ਪਈਆਂ ਨੇ, ਸਰਕਾਰਾਂ ਹਰ ਰੋਜ਼ ਅਖਬਾਰੀ ਬਿਆਨਬਾਜ਼ੀਆਂ, ਸੋਸ਼ਲ ਮੀਡੀਆ ਤੇ ਬਿਆਨਬਾਜ਼ੀਆਂ ਕਰਕੇ ਹੀ ਸਿਰਫ ਵਿਕਾਸ ਕਰ ਰਹੇ ਨੇ। ਜਿਹੜੇ ਆਹ ਵਿਕਾਸ ਹੈਗੇ ਅਸੀਂ ਦਿਖਾ ਰਹੇ ਹਾਂ ਤੁਹਾਨੂੰ, ਇਹ ਵਿਕਾਸ ਕਾਰਜਾਂ ਵੱਲ ਸਰਕਾਰਾਂ ਧਿਆਨ ਨਹੀਂ ਦੇ ਰਹੀਆਂ। ਅੱਜ ਪਿੰਡ ਦੇ ਜਿਹੜੇ ਨੈਣੇਵਾਲ ਦੇ ਲੋਕ ਦੁਖੀ ਹੈਗੇ ਇਹ ਸੜਕ ਕਾਰਨ, ਕਿਉਂਕਿ ਹੁਣੇ ਹੀ ਝੋਨੇ ਦਾ ਸੀਜ਼ਨ ਲੰਘ ਕੇ ਹਟਿਆਗਾ ਤੇ ਉਹ ਟਰੈਕਟਰ ਚਲਾਉਣ ਵਿੱਚ ਵੀ ਉਹਨਾਂ ਨੂੰ ਕਾਫੀ ਦਿੱਕਤ ਆਉਂਦੀ ਸੀ ਮੰਡੀ ਵਿੱਚ। ਉਸ ਸੰਬੰਧੀ ਆਪਾਂ ਗੱਲਬਾਤ ਕਰਦੇ ਹਾਂ। ਪਹਿਲਾਂ ਕਰਨੈਲ ਸਿੰਘ ਸਰਾਂ ਜੀ ਨਾਲ ਸਾਡੇ ਨਾਲ ਗੱਲਬਾਤ ਕਰਾਂਗੇ। ਸਰਾਂ ਸਾਹਿਬ, ਇਹ ਜਿਹੜੀ ਸੜਕ ਦੇ ਸੰਬੰਧੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਧਾਲੀਵਾਲ ਸਾਹਿਬ, ਇਹ ਜਿਹੜਾ ਸੜਕ ਆ, ਸ਼ਹੀਦ ਜਸ਼ਨਦੀਪ ਸਿੰਘ ਸਰਾਂ ਦੀ ਯਾਦ ਦੇ ਵਿੱਚ ਸੜਕ ਬਣਿਆ ਵਾ। ਇੱਥੇ ਕਾਫੀ ਟਾਈਮ ਤੋਂ, ਤਿੰਨ ਚਾਰ ਮਹੀਨਿਆਂ ਤੋਂ ਪੱਥਰ ਪਾਇਆ ਵਾ, ਜਿਹੜੀ ਲੁੱਕ ਵਗੈਰਾ ਨਹੀਂ ਦੁਬਾਰਾ ਪਾਈ ਗਈ। ਸਾਰੇ ਪਿੰਡ ਨੂੰ, ਆਉਣ ਵਾਲੇ ਦੂਜੇ ਪਿੰਡਾਂ ਨੂੰ ਬੜੀ ਮੁਸ਼ਕਲ ਆਉਂਦੀ ਆ। ਸਾਡੀ ਪਿੰਡ ਵੱਲੋਂ ਬੇਨਤੀ ਆ ਵੀ ਇਹਦਾ ਛੇਤੀ ਤੋਂ ਛੇਤੀ ਕੰਮ ਕਾਰ ਪੂਰਾ ਕਰਿਆ ਜਾਵੇ।
ਸਰਾਂ ਸਾਹਿਬ ਨੇ ਦੱਸਿਆ ਕਿ ਜਿਹੜਾ ਇਹ ਮਾਰਗ ਹੈਗਾ, ਸ਼ਹੀਦ ਜਸ਼ਨਦੀਪ ਸਿੰਘ ਸਰਾਂ ਮਾਰਗ ਹੈਗਾ, ਇਹਨਾਂ ਤੋਂ ਸਪਸ਼ਟ ਹੁੰਦਾ ਕਿ ਜਦੋਂ ਸਰਕਾਰਾਂ ਸ਼ਹੀਦਾਂ ਦੇ ਜਿਹੜੇ ਮਾਰਗ ਆ ਉਹਨਾਂ ਵੱਲ ਧਿਆਨ ਨਹੀਂ ਦਿੰਦੀਆਂ, ਵੀ ਸਰਕਾਰਾਂ ਹਰ ਫਰੰਟ ਤੇ ਫੇਲ ਹੋ ਚੁੱਕੀਆਂ ਨੇ। ਉਹਨਾਂ ਦੇ ਜਿਹੜੇ ਤੰਤਰ ਮੰਤਰ ਆ ਸਾਰਾ, ਚਾਹੇ ਠੇਕੇਦਾਰ ਆ ਚਾਹੇ ਪ੍ਰਵਾ- ਪ੍ਰਸ਼ਾਸਨ ਆ, ਉਹ ਵੀ ਇਹ ਚੀਜ਼ਾਂ ਨੂੰ ਅਣਗੌਲਿਆ ਕਰਦਾਗਾ, ਜਿਸ ਕਰਕੇ ਲੋਕਾਂ ਨੂੰ ਰੋਸ ਕਰਨੇ ਪੈ ਰਹੇ ਨੇ। ਆਪਾਂ ਗੱਲ ਕਰਾਂਗੇ, ਸਾਡੇ ਬਲਾਕ ਦੇ ਪ੍ਰਧਾਨ ਗੁਰਤੇਜ ਸਿੰਘ ਸੰਧੂ ਜੀ ਖੜੇ ਆ। ਵੀ ਸੰਧੂ ਸਾਹਿਬ, ਇਹ ਸੜਕ ਜਿਹੜੀ ਨਾ ਬਣਾਉਂਦੇ ਤੇ ਇਸ ਸੰਬੰਧੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਜੀ ਇਹ ਸੜਕ ਤੇ ਤਕਰੀਬਨ ਪੂਰੇ ਪੌਣੇ ਦੋ ਸਾਲਾਂ ਤੋਂ ਪੂਰੇ ਦੁਖੀ ਹਾਂ। ਪਹਿਲਾਂ ਸਾਨੂੰ ਟਿੱਪਰਾਂ ਨੇ ਇੰਨਾ ਹੈਰਾਨ ਕਰਿਆ, ਜਿਹੜਾ ਇਹ ਭਾਰਤ ਮਾਲਾ ਬਣਿਆ ਸਾਡਾ, ਉਦੋਂ ਸਾਰੀ ਸੜਕ ਤੋੜ ਕੇ ਲੰਘਣਾ ਦੁੱਭਰ ਕਰਿਆ ਪਿਆ ਸੀ। ਹੁਣ ਚਾਰ ਮਹੀਨਿਆਂ ਤੋਂ ਇਹ ਤੇ ਪੱਥਰ ਪਾਇਆ ਪਿਆ, ਰੇਤਾ ਉੱਡ ਉੱਡ ਸਾਡੇ ਘਰ ਭਰਦੇ ਹੈਗੇ, ਅੱਖਾਂ 'ਚ ਰੇਤਾ ਪੈਂਦਾ ਹੈਗਾ, ਲੰਘਣਾ ਸਾਡੇ ਲੋਕਾਂ ਨੂੰ ਬਹੁਤ ਔਖਾ। ਪੱਠੇ ਲੈ ਕੇ ਜਦੋਂ ਕਿਸਾਨ ਲੈ ਕੇ ਆਉਂਦੇ ਆ, ਉਹਨਾਂ ਨੂੰ ਰੇਹੜੀਆਂ ਖਿੱਚਣੀਆਂ ਬਹੁਤ ਮੁਸ਼ਕਿਲ। ਸੜਕ ਜਲਦੀ ਤੋਂ ਜਲਦੀ ਬਣਾਈ ਜਾਵੇ, ਸਾਡੀ ਪ੍ਰਸ਼ਾਸਨ ਨੂੰ ਬੇਨਤੀ ਹੈ।
ਠੀਕ ਹੈ ਜੀ, ਦੇਖੋ ਸੰਧੂ ਸਾਹਿਬ ਨੇ ਵੀ ਦੱਸਿਆ ਕਿ ਜਿਹੜਾ ਇਹ ਆ ਰੋਡ ਹੈਗਾ, ਉਸ ਸੰਬੰਧੀ ਸਾਰੀ ਗੱਲਬਾਤ ਕਰਾਂਗੇ। ਹੁਣ ਸਾਡੇ ਵੀਰ ਖੜੇ ਆ ਰਿੰਕੂ ਜੀ, ਇਹ ਕੀ ਕਹਿਣਾ ਚਾਹੁੰਦੇ ਆ ਸੜਕ ਸੰਬੰਧੀ ਜੀ?
ਤੇ ਵੀਰ ਜੀ, ਚਾਰ ਮਹੀਨੇ ਹੋ ਗਿਆ, ਦੋ ਕਿਲੋਮੀਟਰ ਦਾ ਏਰੀਆ ਜਿਹੜਾ ਪਿੱਛੇ ਸਾਰੇ ਬਣਾਤੀ ਇਹਨਾਂ ਨੇ। ਆਹ ਦੋ ਕਿਲੋਮੀਟਰ ਦਾ ਏਰੀਆ ਏਰੀਆ ਨਾ ਛੱਡ ਕੇ ਮੁੜ ਕੇ ਤੇ ਲੁੱਕ ਨਹੀਂ ਪਾਈ। ਸਾਰੇ ਇੱਥੋਂ ਜਿਹੜੇ ਵੀ ਲੰਘਦੇ ਆ, ਸਾਰੇ ਰਸਤੇ ਵਾਲੇ ਸਾਰੇ ਔਖੇ ਆ। ਕਈ ਪੱਥਰ ਵੱਜਦੇ ਆ ਕਿਸੇ ਦੇ, ਕਿਸੇ ਦੀ ਗੱਡੀ ਦਾ ਸ਼ੀਸ਼ਾ ਟੁੱਟ ਜਾਂਦਾ। ਇਹ ਤੋਂ ਸਾਰੇ ਲੋਕ ਪਰੇਸ਼ਾਨ ਆ। ਇਹ ਜਲਦੀ ਤੋਂ ਜਲਦੀ ਇਹਦਾ ਹੱਲ ਕੀਤਾ ਜਾਵੇ।
ਹੁਣ ਤੱਕ ਜਿਵੇਂ ਤਕਰੀਬਨ ਸਾਢੇ ਤਿੰਨ ਸਾਲ ਹੋ ਗਏ ਸਰਕਾਰ ਬਣੀ ਨੂੰ, ਆਪਣੇ ਪਿੰਡ ਨੈਣੇਵਾਲ ਵਿੱਚ ਸਰਕਾਰ ਵੱਲੋਂ ਕੋਈ ਵੀ ਮੇਨ ਸਹੂਲਤ ਦਿੱਤੀ ਗਈ ਹੈ, ਜਿਵੇਂ ਕੋਈ ਸਟੇਡੀਅਮ ਆ, ਚਾਹੇ ਕੁਝ ਹੋਰ ਹੈਗਾ, ਚਾਹੇ ਨੌਜਵਾਨ ਪੀੜ੍ਹੀ ਲਈ, ਚਾਹੇ ਕੋਈ ਸਕੂਲ ਲਈ?
ਨਹੀਂ ਜੀ, ਕੁਛ ਨਹੀਂ ਕੀਤਾ ਨਵੀਂ ਸਰਕਾਰ ਨੇ, ਅੱਜ ਤਾਈਂ ਕੁਛ ਨਹੀਂ ਕੀਤਾ। ਐਵੇਂ ਕਹੀਏ ਕੋਈ ਜਾਂ ਪਿੰਡ ਨੂੰ ਸਹੂਲਤ ਦਿੱਤੀ ਹੋਵੇ ਜਾਂ ਸੜਕਾਂ ਬਣਾਈਆਂ ਹੋਣ, ਇਹ ਸਭ ਤੋਂ ਨਿਕੰਮੀ ਸਰਕਾਰ ਆ। ਜਦੋਂ ਦੀ ਆਈ ਆ ਇਹ ਸਰਕਾਰ ਨੇ ਕੁਛ ਵੀ ਨਹੀਂ ਕੀਤਾ, ਇਹ ਸਾਰੇ ਲੋਕਾਂ ਨੂੰ ਪਤਾ।
ਜਿਵੇਂ ਸਰ ਜਿਵੇਂ ਸਰਕਾਰ ਕਹਿ ਰਹੀ ਹੈ ਵੀ ਅਸੀਂ ਸਿਹਤ ਤੇ ਐਜੂਕੇਸ਼ਨ ਆ ਉਹਦੇ ਵੱਲ ਧਿਆਨ ਦੇ ਰਹੇ ਆ, ਕੋਈ ਹਸਪੀਟਲ ਦੀ ਆਪਣੇ ਪਿੰਡ ਜਾਂ ਕੋਈ ਸਹੂਲਤ ਮਿਲੀ ਹੋਵੇ ਜਾਂ ਕੁਝ ਹੋਰ ਹੋਵੇ ਜੀ?
ਆਪਣੇ ਪਿੰਡ ਕੁਛ ਨਹੀਂ, ਉਹੀ ਪੁਰਾਣਾ ਹਸਪੀਟਲ ਆ ਜੀ, ਜਿਹੜਾ ਨਰਸਰੀ ਬਣੀ ਵੀ ਆ, ਉਹਦੇ 'ਚ ਵੀ ਦਵਾਈਆਂ ਨਹੀਂ ਪੂਰੀਆਂ ਆਉਂਦੀਆਂ। ਜੇ ਜਾ ਕੇ ਮੰਗੀਏ ਕੁਛ ਨਹੀਂ ਮਿਲਦਾ। ਭਦੌੜ ਜਾ ਵੜੀਏ, ਐਡਾ ਵੱਡਾ ਹਸਪਤਾਲ ਆ, ਉੱਥੇ ਵੀ ਦਵਾਈਆਂ ਪੂਰੀਆਂ ਨਹੀਂ ਆ ਰਹੀਆਂ।
ਠੀਕ ਹੈ,
ਹੋਰ ਤਾਂ ਇਹਨਾਂ ਨੇ ਕਰਨਾ ਹੀ ਕੀ ਆ? ਜਿਹੜਾ ਪਹਿਲਾ ਸਿਸਟਮ ਸੀ ਉਹ ਵੀ ਚੰਗੀ ਤਰ੍ਹਾਂ ਨਹੀਂ ਚਲਾ ਰਹੇ, ਨਵਾਂ ਤਾਂ ਕੀ ਚਲਾਉਣਾ।
ਡਾਕਟਰ ਦੀ ਪੋਸਟ ਚੱਕਤੀ ਇੱਥੋਂ।
ਠੀਕ ਹੈ ਜੀ। ਇਹ ਵੀ ਦੇਖੋ ਗੱਲ ਦੱਸੀ ਗਈ ਵੀ ਹਸਪੀਟਲ ਸੰਬੰਧੀ। ਹੁਣ ਆਪਾਂ ਗੱਲ ਕਰਾਂਗੇ ਸਾਬਕਾ ਸਰਪੰਚ ਗੁਰਸੇਵਕ ਸਿੰਘ ਨੈਣੇਵਾਲੀਆ ਨਾਲ ਵੀ ਇਹ ਕੀ ਕਹਿਣਾ ਚਾਹੁੰਦੇ ਆ ਪੰਜਾਬ ਸਰਕਾਰ ਸੰਬੰਧੀ, ਵੀ ਸੜਕਾਂ ਵੱਲ ਚਾਹੇ ਹੋਰ ਕੰਮਾਂ ਵੱਲ ਕਿਉਂ ਨਹੀਂ ਧਿਆਨ ਦੇ ਰਹੇ ਜੀ?
ਜਿਵੇਂ ਸਾਡੇ ਪ੍ਰਧਾਨ ਨੇ ਦੱਸਿਆ ਨਾ, ਦੋ ਸਾਲ ਹੋ ਗਏ ਸਾਨੂੰ ਔਖੇ ਹੁੰਦਿਆਂ ਨੂੰ। ਇਹ ਭਾਰਤ ਮਾਲਾ ਨਾਲ ਦੇ ਜਦੋਂ ਇਹ ਸੜਕ ਬਣਨ ਲੱਗੀ ਆ, ਸਾਡੀ ਸੜਕ ਪਹਿਲਾਂ ਟਿੱਪਰਾਂ ਨੇ ਤੋੜ ਦਿੱਤੀ ਜਮਾਂ। ਆਹ ਰਾਹਗੀਰਾਂ ਨੇ ਸੜਕਾਂ ਦੇ ਆਸੇ ਪਾਸੇ ਖੇਤਾਂ ਨੂੰ ਜਾਣਾ, ਟਾਇਰ ਪਾੜ ਜਾਂਦੇ ਆ, ਲੋਕ ਬਹੁਤ ਦੁਖੀ ਆ। ਦੂਜੇ ਨੰਬਰ ਤੇ ਜਿਹੜੀ ਸੜਕ ਆ, ਇਹ ਸ਼ਹੀਦ ਜਸਨਦੀਪ ਸਰਾਂ ਦੇ ਨਾਂ ਤੇ ਇਹ ਮਾਰਗ ਬਣਿਆ। ਸਾਡੇ ਦੇ ਸਰਕਾਰਾਂ ਸ਼ਹੀਦਾਂ ਦੇ ਨਾਂ ਤੇ ਵੋਟਾਂ ਤਾਂ ਲੈ ਲੈਂਦੀਆਂ, ਪਰ ਸ਼ਹੀਦਾਂ ਦੇ ਜਦੋਂ ਨਾਂ ਤੇ ਮਾਰਗ ਬਣਾਉਂਦੇ ਆ, ਮੁੜ ਕੇ ਉਹਨਾਂ ਦੀ ਸਾਰ ਨਹੀਂ ਲੈਂਦੀਆਂ, ਕਿਉਂਕਿ ਸ਼ਹੀਦ ਜਿਹੜੇ ਇਕੱਲੇ ਫੁੱਲਾਂ ਜੋਗੇ ਰਹਿ ਜਾਂਦੇ ਆ। ਜਿਹੜੇ ਆ ਇਨਕਲਾਬੀ ਸਰਕਾਰ ਨੇ ਤਾਂ ਜਮੀ ਸਿਰਾ ਲਾਤਾ ਵੀ ਇਹ ਭਗਤ ਸਿੰਘ ਵਰਗੇ ਦੇ ਨਾਂ ਤੇ, ਸ਼ਹੀਦਾਂ ਦੇ ਨਾਂ ਤੇ ਸਰਕ- ਇਹਨਾਂ ਨੇ ਸਰਕਾਰਾਂ ਬਣਾਈਆਂ ਸੀ, ਪਿਛਲੀਆਂ ਸਰਕਾਰਾਂ ਨੂੰ ਮਾੜਾ ਕਹਿ ਕੇ, ਪਰ ਇਹ ਮੈਨੂੰ ਐਂ ਲੱਗਦਾ ਵੀ ਇਹ ਉਹਨਾਂ ਨੂੰ ਵੀ ਮਾੜੇ ਹੋ ਗਏ। ਇਸ ਕਰਕੇ ਸਾਡੇ ਲੋਕ ਬਹੁਤ ਦੁਖੀ ਆ। ਇਕੱਲੇ ਸਾਡੇ ਨਹੀਂ, ਆਸੇ ਪਾਸੇ ਜਿੱਥੇ ਮਰਜ਼ੀ ਚਲੇ ਜਾਓ, ਲੋਕ ਤਾਂ ਵੈਸੇ ਸਾਰੇ ਇਹਨਾਂ ਤੋਂ ਦੁਖੀ ਆ, ਪਰ ਆਹ ਸਾਡੀ ਜਿਹੜੀ ਸ- ਸੜਕ ਹੈ, ਇਹ ਤੋਂ ਲੋਕ ਆਸੇ ਪਾਸੇ ਦੇ ਆਸੇ ਖੇਤਾਂ ਦੇ, ਘਰਾਂ ਦੇ, ਉਹਨਾਂ ਦਾ ਜਿਉਣਾ ਦੁੱਭਰ ਹੋਇਆ ਪਿਆ। ਸਾਡੀ ਇਹ ਬੇਨਤੀ ਹੈ ਪ੍ਰਸ਼ਾਸਨ ਨੂੰ, ਮੌਕੇ ਦੀ ਸਰਕਾਰ ਨੂੰ ਵੀ ਇਹ ਸੜਕ ਸੜਕ ਹੈ, ਇਹਦੇ ਲੁੱਕ ਪਵਾ ਕੇ ਜਲਦੀ ਤੋਂ ਜਲਦੀ ਮੁਕੰਮਲ ਕਰਵਾਇਆ ਜਾਵੇ।
ਜਿਵੇਂ ਰਿੰਕੂ ਜੀ ਨੇ ਵੀ ਦੱਸਿਆ ਕਿ ਜਿਹੜੇ ਸਿਹਤ ਸਹੂਲਤਾਂ ਦਾ ਵੀ ਬਹੁਤ ਬੁਰਾ ਹਾਲ ਆ, ਵੀ ਜਿਹੜੀਆਂ ਦਵਾਈਆਂ ਨੇ ਉਹ ਸਰਕਾਰੀ ਹਸਪਤਾਲ ਨੈਣੇਵਾਲ ਤਾਂ ਕੀ ਮਿਲਦੀਆਂ ਨੇ, ਭਦੌੜ ਵੀ ਨਹੀਂ ਮਿਲਦੀਆਂ।
ਡਾਕਟਰ ਡਾਕਟਰ ਆਪਣੇ ਖਾਤਾ ਡਾਕਟਰ ਦੀ ਪੋਸਟ ਚੱਕ
ਜੇਕਰ ਪਿੰਡ ਦੇ ਵਿੱਚ ਜੇਕਰ ਪਿੰਡ ਦੇ ਵਿੱਚ ਕੋਈ ਘਟਨਾ ਵਾਪਰ ਜਾਂਦੀ ਹੈ, ਰਾਤ ਨੂੰ ਕੋਈ ਢਿੱਲਾ ਮੱਠਾ ਹੁੰਦਾ, ਤਾਂ ਆਪਣੇ ਜਿਹੜੇ ਪਿੰਡ ਦੇ ਜ਼ਿਆਦਾਤਰ ਲੋਕ ਆ ਉਹ ਕਿੱਧਰ ਨੂੰ ਜਾਂਦੇ ਆ ਜੀ ਫਿਰ?
ਸਾਡੇ ਲੋਕ ਨਾ ਤਾਂ ਕੋਈ ਭਦੌੜ ਸਹੂਲਤ ਆ ਜੀ।
ਹਾਂਜੀ,
ਸਾਡੀ ਜਿਹੜੀ ਪੋਸਟ ਸੀ ਇੱਥੋਂ ਨੈਣੇ ਵਾਲ, ਉਹ ਚੱਕਤੀ ਇਹਨਾਂ ਨੇ, ਸਾਨੂੰ ਬਰਨਾਲੇ ਜਾਣਾ ਪੈਂਦਾ।
ਅੱਛਾ ਜੀ,
ਬਰਨਾਲੇ ਕੋਈ ਨਾ ਤਾਂ ਫਿਰ ਸਿੱਧਾ ਲੁਧਿਆਣੇ ਰੈਫਰ ਕਰਦੇ ਆ ਜੀ। ਸਾਡੇ ਲੋਕਾਂ ਦਾ ਸਿਹਤ ਸਹੂਲਤਾਂ ਪੱਖੋਂ ਜਿੰਨਾ ਇਹਨਾਂ ਨੇ ਸਿਹਤ ਸਹੂਲਤਾਂ ਬਾਰੇ ਕਹਿ ਕੇ ਇਹ ਆਏ ਸੀ ਨਾ, ਉਹਨਾਂ ਨੇ ਕੁਝ ਵੀ ਨਹੀਂ ਕਰਿਆ।
ਠੀਕ ਹੈ।
ਗਰਾਊਂਡ ਗਰਾਊਂਡ ਲੈਵਲ ਤੇ ਜਾ ਕੇ ਤਾਂ ਦੇਖੋ, ਕੱਲਾ ਜਿਹੜੇ ਮੂਹਰਲੇ ਸਾਡੇ ਮੁੱਖ ਮੰਤਰੀ ਜਿਹੜੇ ਮੂਹਰਲੇ ਸਲਾਹਕਾਰ ਹੁੰਦੇ ਆ ਨਾ, ਉਹਦਾ ਉਹ ਉਹਨਾਂ ਨੇ ਕੀ ਉਹਨਾਂ ਨੂੰ ਕੀ ਲੋੜ ਆ ਕਹਿਣ ਦੀ? ਉਹਦਾ ਸੀ ਸਲੂਟ ਮਾਰਨਾ ਕਹਿਣੀ ਚ ਬਹੁਤ ਸਹੀ ਹੈ। ਇਸ ਕਰਕੇ ਸਾਡੇ ਮੁੱਖ ਮੰਤਰੀ ਸਾਹਿਬ ਦੀਆਂ ਗੱਲਾਂ ਸੁਣ ਲਿਓ, ਉਹਨਾਂ ਨੂੰ ਤਾਂ ਐਂ ਲੱਗਦਾ ਵੀ ਬਾਹਲਾ ਸਾਡਾ ਪੰਜਾਬ ਰੰਗਲਾ ਬਣਿਆ ਪਿਆ, ਪਰ ਪੰਜਾਬ ਸਾਡਾ ਸਾਡਾ ਹੁਣ ਸਭ ਤੋਂ ਦੁਖੀ ਹੋਣਾ ਮੇਰੇ ਮੇਰੇ ਹਿਸਾਬ ਨਾਲ ਵੀ। ਇਸ ਕਰਕੇ ਹੁਣ ਗਰਾਊਂਡ ਲੈਵਲ ਤੇ ਧਿਆਨ ਦੇਣਾ ਚਾਹੀਦਾ ਵੀ ਲੋਕ ਸਾਡੇ ਕਿਸ ਹਿਸਾਬ ਨਾਲ ਜਿਉਂ ਰਹੇ ਆ, ਕਿਹੜੇ ਹਿਸਾਬ ਨਾਲ ਫਸਲਾਂ, ਕਿਸਾਨ ਕਿੰਨੇ ਔਖੇ ਆ, ਕਿਸਾਨ ਦੁਖੀ ਆ, ਕਰਜ਼ੇ ਦੇ ਮਾਰੇ ਪਏ ਆ।
ਠੀਕ ਹੈ ਜੀ। ਦੇਖੋ, ਇਹ ਕਹਿੰਦੇ ਵੀ ਜਿਹੜੀ ਪੰਜਾਬ ਸਰਕਾਰ ਦੀ ਸਿਹਤ ਸਹੂਲਤਾਂ ਚਾਹੇ ਸਿੱਖਿਆ ਦੀ ਗੱਲ ਆ ਗਈ, ਉਹ ਸਿਰਫ ਫਲੈਕਸਾਂ ਤੇ ਤੇ ਇਸ਼ਤਿਹਾਰਾਂ ਤੱਕ ਹੀ ਰਹਿ ਗਈ, ਉਹ ਪਿੰਡਾਂ ਤੱਕ ਨਹੀਂ ਆਈ। ਜਦੋਂ ਕਿ ਉਹਨੂੰ ਗਰਾਊਂਡ ਲੈਵਲ ਦੀ ਲੋੜ ਆ ਗਈ। ਸਰਕਾਰ ਦੇ ਜਿਹੜੇ ਸਲਾਹਕਾਰ ਹੈਗੇ, ਉਹ ਪਿੰਡਾਂ ਦੀ ਜਿਹੜੀ ਰਿਪੋਰਟ ਆ ਉਹ ਸਰਕਾਰ ਤੱਕ ਪਹੁੰਚਾਉਣ ਤਾਂ ਕਿ ਜਿਹੜੀ ਸਹੂਲਤ ਆ ਉਹ ਲੋਕਾਂ ਤੱਕ ਮਿਲ।
ਵਿੱਚ ਆ ਜਿਹੜੇ ਨਾ ਬੱਟੇ ਆਏ ਉਦੋਂ ਤੁਰਦੇ ਆ ਜੀ,
ਹਾਂ, ਆ ਜਾ ਮੈਂਬਰ ਕਹੋ
ਠੀਕ ਹੈ ਜੀ,
ਵੱਜਦੇ ਆ ਤੋਂ ਟਾਇਰ ਤੋਂ ਬੁੜਕ ਕੇ ਨਾ ਵੱਜਦਾ ਗਾ, ਤੋਂ ਨੁਕਸਾਨ ਹੁੰਦਾ, ਗੱਡੀਆਂ ਦਾ ਵੀ ਹੁੰਦਾ ਨੁਕਸਾਨ।
ਠੀਕ ਹੈ ਜੀ,
ਇਹ ਛੇਤੀ ਤੋਂ ਛੇਤੀ ਸੜਕ ਮੁਕੰਮਲ ਕਰੀ।
ਠੀਕ ਹੈ ਜੀ।
ਇੱਕ ਵਾਰ ਚੰਨੀ ਸਾਹਿਬ ਨੇ ਇੱਕ ਫਲੈਕਸ ਬੋਰਡ ਤੇ ਲਾਤਾ ਸੀ ਛੱਤੀ ਹਜ਼ਾਰ ਅਧਿਆਪਕ ਪੱਕੀ, ਉਹ ਇਹਨਾਂ ਨੇ ਮੁੱਦਾ ਬਹੁਤ ਉਠਾਇਆ ਸੀਗਾ। ਪਰ ਉਸ ਤੋਂ ਬਾਅਦ ਜਦੋਂ ਇਹਨੇ ਸਰਕਾਰ ਬਣੀ, ਮੈਂ ਕਹਿੰਦਾ ਇਹਨਾਂ ਨੇ ਫਲੈਕਸ ਫਲੈਕਸਾਂ ਦੀ ਅੰਤ ਲਿਆਤੀ।
ਆ ਜਾਓ, ਆ ਜਾਓ, ਇੱਧਰ ਖੜੇ ਮੈਂਬਰ ਸਾਹਿਬ।
ਇਹਨਾਂ ਨੇ ਕਿਹਾ ਪੰਤਾਲੀ ਹਸਪੀਟਲ ਤੇ ਆਪਣੇ ਬੱਸ ਸਟਾਪ, ਉਹਨਾਂ ਚੋਂ ਐਂ ਦੱਸ ਦੇਣ ਮੈਨੂੰ ਮਸਤੂਆਣਾ ਸਾਹਿਬ ਵੀ ਇਹਨਾਂ ਨੇ ਕਹਿੰਦੀ ਬਣਾਉਣਾ, ਉਹਨਾਂ 'ਚ ਇੱਕ ਬਣਿਆ ਬਸ ਦਿਖਾ ਦੇਣ ਵੀ ਫਲੈਕਸਾਂ 'ਚ ਇਕੱਲਾ ਫਲੈਕਸਾਂ ਤੇ ਇਹ ਕੰਮ ਹੋ ਰਿਹਾ, ਗਰਾਊਂਡ ਲੈਵਲ ਤੇ ਕੁਛ ਨਹੀਂ ਹੋ ਰਿਹਾ। ਲੋਕਾਂ ਨੂੰ ਦੱਸਣ ਜਾ ਕੇ ਵੀ ਕਿੱਥੇ ਤੁਹਾਡਾ ਕੋਈ ਹਸਪੀਟਲ ਬਣਿਆ ਜਿਹੜਾ ਤੁਸੀਂ ਵਾਅਦੇ ਕਰੇ ਸੀ, ਤੇ ਕਿੱਥੇ ਕੋਈ ਚੰਗਾ ਬੱਸ ਸਟਾਪ ਬਣਿਆ।
ਦੇਖੋ ਜੀ, ਗੱਲ ਸਰਕਾਰ ਦੀ ਜਿਹੜੀ ਹੈਗੀ ਆ ਉਹ ਸਾਰੀ ਦੱਸ ਰਹੇ ਆ, ਠੀਕ ਆ। ਲੋਕ ਇਹਨਾਂ ਨੇ ਗੱਲ ਕਰੀ ਹੈਗੀ ਕਾਲਜ ਬਣਾਉਣ ਦੀ ਵੀ ਪੰਜਾਬ ਦਾ ਜਿਹੜਾ ਮੁੱਖ ਮੰਤਰੀ ਸੀ ਉਹ ਕਹਿ ਰਿਹਾ ਵੀ ਪੰਜਾਬ ਦੇ ਵਿੱਚ ਪੱਚੀ ਛੱਬੀ ਜਿਹੜੇ ਕਾਲਜ ਆ ਉਹ ਮਨਜ਼ੂਰ ਹੋ ਗਏ, ਪਰੰਤੂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਜਿਹੜਾ ਮਸਤੂਆਣਾ ਕਾਲਜ ਦਾ ਨੀਂਹ ਪੱਥਰ ਰੱਖਿਆ ਸੀਗਾ, ਉਹ ਕਾਲਜ ਵੀ ਹਜੇ ਤੱਕ ਨਾ ਸ਼ੁਰੂ ਹੋਇਆ ਤੇ ਨਾ ਹੀ ਉੱਥੇ ਕੋਈ ਹਜੇ ਤੱਕ ਇਮਾਰਤ ਆ ਜਿਹੜੀ ਉਹ ਬਣਦੀ ਸ਼ੁਰੂ ਹੋਈ ਆ। ਜਿਸ ਜਿਸ ਕਰਕੇ ਜਿਹੜਾ ਸਾਡਾ ਪੰਜਾਬ ਆ ਉਹ ਪੂਰੀ ਤਰ੍ਹਾਂ ਸਿਹਤ ਅਤੇ ਵਿੱਦਿਆ ਦੇ ਪੱਖੋਂ ਪਛੜ ਚੁੱਕਿਆ। ਸਾਡੇ ਨਾਲ ਇੱਥੇ ਜੁੜੇ ਨੇ ਸਾਡੇ ਪਿੰਡ ਨੈਣੇਵਾਲ ਦੇ ਪੰਚਾਇਤ ਮੈਂਬਰ, ਉਹਨਾਂ ਨੇ ਗੱਲਬਾਤ ਕਰਾਂਗੇ। ਵੀਰ ਜੀ, ਵੀ ਜਿਹੜੀ ਸੜਕ ਨਹੀਂ ਬਣੀ ਲੋਕਾਂ ਨੂੰ ਦਿੱਕਤ ਆ ਰਹੀ ਹੈ, ਤੁਸੀਂ ਇਸ ਸੰਬੰਧੀ ਕੀ ਕਹਿਣਾ ਚਾਹੁੰਦੇ ਹੋ?
ਬਾਈ ਜੀ, ਪਹਿਲੀ ਗੱਲ ਤਾਂ ਐ ਆ, ਦੇਖੋ ਐਮਐਲਏ ਬਣ ਗਏ ਆ। ਪਹਿਲਾਂ ਕਹਿੰਦੇ ਸੀ ਵੀ ਮੌਕੇ ਦੀ ਸਰਕਾਰ ਦਾ ਕੋਈ ਐਮਐਲਏ ਨਹੀਂ। ਇੱਥੋਂ ਲੋਕਾਂ ਨੇ ਐਮਐਲਏ ਬਣਾਇਆ, ਉਹਦਾ ਹੱਕ ਨਹੀਂ ਬਣਦਾ ਪਿੰਡਾਂ ਦੇ ਵਿੱਚ ਆ ਕੇ ਦੇਖਣ ਦਾ ਵੀ ਕਿਹੜੇ ਪਿੰਡ ਦੇ ਵਿੱਚ ਆਹ ਮੇਨ ਸੜਕ ਆ ਜੀ, ਇੱਥੋਂ ਦੀ ਕਿੰਨੀਆਂ ਐਂਬੂਲੈਂਸਾਂ ਲੰਘਦੀਆਂ, ਵਿਚਾਰੇ ਮਰੀਜ਼ ਬਹੁਤ ਔਖੇ ਹੁੰਦੇ ਆ। ਉਹਨਾਂ ਨੇ ਪਹਿਲੇ ਗੇਅਰ ਦੇ ਵਿੱਚ ਲਾ ਕੇ ਹੌਲੀ ਹੌਲੀ ਲੈ ਕੇ ਜਾਂਦੇ ਆ। ਕਿਸੇ ਦਾ ਨੁਕਸਾਨ ਹੋ ਜੇ, ਕੋਈ ਹੋਰ ਦੇਖੋ ਸੜਕਾਂ ਤੇ ਜਾਂਦਾ ਮੋਬਾਈਲ ਹੀ ਤਾਂ ਕਰਦਾ ਇਹ ਬਹੁਤ ਜ਼ਿਆਦਾ ਉਹਦੀ ਐਮਐਲਏ ਦੀ ਨਲਾਇਕੀ ਆ ਵੀ ਜਾਂ ਇਹ ਗੱਲ ਕਹਿਣੀ ਚਾਹੀਦਾ ਵੀ ਉਹਨਾਂ ਪਿੰਡਾਂ ਦੇ ਵਿੱਚ ਆ ਕੇ ਆਪ ਖੁਦ ਉਹਨਾਂ ਨੂੰ ਕਰਵਾਉਣਾ ਚਾਹੀਦਾ ਕੰਮ।
ਨਾ ਆਪਣੇ ਹਲਕਾ ਵਿਧਾਇਕ ਲਾਭ ਸਿੰਘ ਉਗੋਕੇ ਆ ਜੀ, ਹਲਕਾ ਵਿਧਾਇਕ ਨੇ ਬਦਲ ਕੇ ਵੀ ਕਦੇ ਆ ਕੇ ਪਿੰਡ ਦੇ ਲੋਕਾਂ ਨਾਲ ਚਾਹੇ ਜਿਹੜੇ ਆਪਣੀ ਪਾਰਟੀ ਨਾਲ ਸੰਬੰਧਿਤ ਆਗੂ ਆ ਉਹਨਾਂ ਨਾਲ ਇਹੋ ਜਿਹੀਆਂ ਸਮੱਸਿਆਵਾਂ ਸੰਬੰਧੀ ਗੱਲਬਾਤ ਕਰੀ ਹੈ ਕਿ ਨਹੀਂ ਜੀ?
ਹਾਂਜੀ ਬਾਈ ਜੀ, ਕੋਈ ਗੱਲ ਹੀ ਨਹੀਂ ਕੀਤੀ। ਉਹਦਾ ਐਮਐਲਏ ਬਣ ਗਿਆ ਬਸ, ਉਹਦੇ ਵਾਸਤੇ ਉਹਨਾਂ ਨੇ ਮਗਰ ਐਮਐਲਏ ਲਿਖਾਉਣਾ ਸੀ, ਉਹਨੇ ਲਿਖਾ ਲਿਆ। ਕੋਈ ਇੱਥੇ ਸਾਡਾ ਉਹ ਨਹੀਂ ਚੱਲ ਰਿਹਾ, ਪਿੰਡ ਦੇ ਵਿੱਚ ਕੰਮ ਨਹੀਂ ਚੱਲ ਰਿਹਾ ਗਾ, ਕੋਈ ਸਾਨੂੰ ਗ੍ਰਾਂਟ ਨਹੀਂ ਆ ਰਹੀ ਜੀ।
ਠੀਕ ਹੈ ਜੀ। ਪਿੰਡ ਦੇ ਵਿਕਾਸ ਕਾਰਜ ਹੁਣ ਤੱਕ ਜਮ੍ਹਾਂ ਖੜੇ ਆ ਜੀ, ਤਕਰੀਬਨ ਇੱਕ ਸਾਲ ਹੋ ਗਏ ਸਰਪੰਚ ਤੇ ਪੰਚਾਇਤਾਂ ਬਣੀਆਂ ਨੂੰ।
ਬਿਲ ਬਿਲਕੁਲ ਖੜੇ ਆ ਬਾਈ। ਸਾਨੂੰ ਤਾਂ ਆ ਕੇ ਪੁੱਛਿਆ ਵੀ ਨਹੀਂ ਵੀ ਬਾਈ ਕੋਈ ਕੰਮ ਚਲਾ ਲਓ ਜਾਂ ਕੀ ਚਲਾਉਣਾ ਤੁਸੀਂ ਵੀ ਕੰਮ, ਕੋਈ ਗੱਲਬਾਤ ਨਹੀਂ ਬਾਈ ਆ ਕੇ ਕਰ ਰਹੇ ਸਾਡੇ ਨਾਲ।
ਠੀਕ ਹੈ ਜੀ।
ਜਿੱਥੇ ਦੇਖੋ ਲੋਕਾਂ ਦਾ ਪੰਜਾਬ ਸਰਕਾਰ ਪ੍ਰਤੀ ਗੁੱਸਾ ਗਾ, ਉੱਥੇ ਹੀ ਹਲਕਾ ਵਿਧਾਇਕ ਪ੍ਰਤੀ ਵੀ ਆ ਵੀ ਉਹ ਹਲਕੇ ਦੇ ਵਿਧਾਇਕ ਲੋਕਾਂ ਨੇ ਚੁਣੇ ਹੋਏ ਆਗੇ। ਜਿਹੜਾ ਹਲਕਾ ਵਿਧਾਇਕ ਹੁੰਦਾਗਾ, ਸਾਡੇ ਪਿਛਲੇ ਇੱਥੇ ਵਿਧਾਨ ਸਭਾ ਹਲਕਾ ਭਦੌੜ ਦੀ ਗੱਲਬਾਤ ਕੀਤੀ ਜਾਵੇ ਤਾਂ ਪੱਚੀ ਤੀਹ ਸਾਲਾਂ ਤੋਂ ਇੱਕ ਹੀ ਗੱਲ ਚੱਲਦੀ ਸੀ, ਜੇਕਰ ਸਰਕਾਰ ਅਕਾਲੀ ਦਲ ਦੀ ਆ ਤਾਂ ਵਿਧਾਇਕ ਕਾਂਗਰਸ ਦਾ ਹੁੰਦਾ ਸੀ, ਜੇਕਰ ਵਿਧਾਇਕ ਕਾਂਗਰਸ ਦੀ ਸਰਕਾਰ ਆ ਤਾਂ ਵਿਧਾਇਕ ਕਾਂਗਰਸ ਦਾ ਹੁੰਦਾ ਸੀ, ਤਾਂ ਉਲਟ ਹੁੰਦਾ ਸੀ, ਜਿਸ ਕਰਕੇ ਪਿੰਡ ਦੇ ਪਿੰਡਾਂ ਦੇ ਜਿਹੜੇ ਵਿਕਾਸ ਕਾਰ ਸੀ ਉਹਨਾਂ ਨੂੰ ਥੋੜੀ ਜਿਹੀ ਦਿੱਕਤ ਆਉਂਦੀ ਸੀ, ਸਮੱਸਿਆ ਆਉਂਦੀ ਸੀ, ਪੰਚਾਇਤਾਂ ਨੂੰ ਵੀ ਆਉਂਦੀ ਸੀ, ਬਲਾਕ ਸੰਮਤੀ ਮੈਂਬਰਾਂ ਨੂੰ ਵੀ। ਪਰ ਅੱਜ ਦੀ ਘੜੀ ਹੈ ਜਿਹੜੀ ਉਹ ਸਰਕਾਰ ਵੀ ਆਮ ਆਦਮੀ ਪਾਰਟੀ ਦੀ ਆ, ਵਿਧਾਇਕ ਵੀ ਆ ਤੇ ਸਰਪੰਚ ਵੀ ਉਹਨਾਂ ਦੇ ਆ ਪਿੰਡਾਂ ਦੇ ਵਿੱਚ, ਪਰੰਤੂ ਫਿਰ ਵੀ ਅੱਜ ਜਿਹੜੇ ਪਿੰਡਾਂ ਦੇ ਵਿਕਾਸ ਕਾਰਜ ਆ ਉਹ ਪੂਰੀ ਤਰ੍ਹਾਂ ਠੱਪ ਹੋ ਗਏ, ਜਿਸ ਕਰਕੇ ਅੱਜ ਸਰਕਾਰ ਆ ਜਿਹੜੀ ਉਹ ਲੋਕਾਂ ਦੇ ਦਿਲਾਂ ਵਿੱਚ ਪੂਰੀ ਤਰ੍ਹਾਂ ਫੇਲ ਸਾਬਤ ਹੋ ਚੁੱਕੀ ਆ।